ਡੋਨਾਲਡ ਟਰੰਪ ਨੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ modi ਜੀ ਤਾਂ ਮਹਾਨ ਨੇ, ਪਰ ਇਹ ਪੈਸੇ ਕਿਉਂ? ਤੇ ਇਸੇ ਤਰ੍ਹਾਂ ਡਿਪੋਰਟ ਸਮੇਂ ਵੀ ਜਿਹੋ ਜਿਹਾ ਵਿਵਹਾਰ ਉੱਧਰੋਂ ਹੋ ਰਿਹਾ, ਉਸ ਤੇ ਸਾਡੇ ਮਹਾਨ ਲੀਡਰ ਨਹੀਂ ਬੋਲੇ। ਜਿਹੜਾ ਭਾਰਤ ਦਾ ਅਪਮਾਨ ਕੀਤਾ ਜਾ ਰਿਹਾ, ਜਿਹੜਾ ਭਾਰਤੀਆਂ ਦਾ ਅਪਮਾਨ ਕੀਤਾ ਜਾ ਰਿਹਾ, ਉਹਦੇ ਉੱਤੇ ਕਿਉਂ ਨਹੀਂ ਸਾਡਾ ਰਾਸ਼ਟਰਵਾਦ ਜਾਗਦਾ ਕਿ ਜੀ ਹੁਣ ਪਨਾਮਾ ਦੇ ਹੋਟਲਾਂ 'ਚ ਰੱਖਿਆ ਜਾ ਰਿਹਾ, ਉੱਥੋਂ ਫਿਰ ਭੇਜਿਆ ਜਾਏਗਾ। ਉਸ ਪ੍ਰਕਿਰਿਆ ਤਹਿਤ 12 ਭਾਰਤੀ ਹੋਰ ਆਏ। ਜੋ ਵਿਵਹਾਰ, ਜੋ ਢੰਗ ਤਰੀਕਾ ਭਾਰਤੀਆਂ ਨਾਲ ਅਪਣਾਇਆ ਟਰੰਪ ਨੇ, ਉਹ ਤਰੀਕਾ ਚਾਈਨਾ ਵਾਲਿਆਂ ਨਾਲ ਵੀ ਨਹੀਂ ਹੈ, ਰੂਸ ਵਾਲਿਆਂ ਨਾਲ ਵੀ ਨਹੀਂ। ਤੇ ਕੋਲੰਬੀਆ ਨੇ ਤਾਂ ਆਪਣੇ ਰਾਸ਼ਟਰਪਤੀ ਭੇਜ ਕੇ ਏਅਰਪੋਰਟ ਤੇ ਸਵਾਗਤ ਕੀਤਾ, ਆਪਣੇ ਜਹਾਜ਼ ਭੇਜ ਕੇ ਲਿਆ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Donald Trump America ਦੇ ਰਾਸ਼ਟਰਪਤੀ ਤੇ ਉਹਨਾਂ ਦੇ ਖਾਸਮ ਖਾਸ ਅਨਲ ਮਸਕ, ਕੀ ਇਹ ਮਜ਼ਾਕ ਉਡਾ ਰਹੇ ਨੇ? ਅਲਨ ਮਸਕ ਤੇ ਡੋਨਾਲਡ ਟਰੰਪ ਦੀ ਵਾਈਟ ਹਾਊਸ ਵੱਲੋਂ ਜਾਰੀ ਵੀਡੀਓ ਇਹ ਸੰਕੇਤ ਕਰਦੀ ਆ ਕਿ ਅਮਰੀਕਾ ਦੇ ਰਾਸ਼ਟਰਪਤੀ ਤੇ ਉਹਨਾਂ ਦੇ ਸਾਥੀ ਜਿਵੇਂ ਭਾਰਤ ਦਾ ਮਜ਼ਾਕ ਉਡਾ ਰਹੇ ਹੋਣ। ਬਿਲਕੁਲ ਜੀ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਉੱਥੇ ਗਏ ਸੀ ਉਸ ਸਮੇਂ ਵੀ, ਤੇ ਜਦੋਂ ਆ ਫੰਡ ਵਾਲੀ ਗੱਲ ਆਈ, 182 ਕਰੋੜ ਜੀ ਭਾਰਤ ਨੂੰ ਜਾਂਦਾ ਹੈ ਚੋਣਾਂ ਦੇ VOTING process ਵਧਾਉਣ ਲਈ, ਉਹਦੇ ਬੰਦ ਕਰਨ ਦੀ ਗੱਲ ਆਈ, ਤਦ ਵੀ ਡੋਨਾਲਡ ਟਰੰਪ ਨੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ modi ਜੀ ਤਾਂ ਮਹਾਨ ਨੇ, ਪਰ ਇਹ ਪੈਸੇ ਕਿਉਂ? ਤੇ ਇਸੇ ਤਰ੍ਹਾਂ ਡਿਪੋਰਟ ਸਮੇਂ ਵੀ ਜਿਹੋ ਜਿਹਾ ਵਿਵਹਾਰ ਉੱਧਰੋਂ ਹੋ ਰਿਹਾ, ਉਸ ਤੇ ਸਾਡੇ ਮਹਾਨ ਲੀਡਰ ਨਹੀਂ ਬੋਲੇ। ਹੁਣ bjp ਲਈ ਖੁਸ਼ ਹੋਣ ਵਾਲੀ ਗੱਲ ਕੀ ਇੰਨੀ ਕੁ ਹੈ? ਭਾਜਪਾ ਲਈ, ਉਹਨਾਂ ਦੇ ਸਮਰਥਕਾਂ ਲਈ ਕੀ ਖੁਸ਼ ਹੋਣ ਵਾਲੀ ਗੱਲ ਇੰਨੀ ਕੁ ਹੈ ਕਿ ਟਰੰਪ ਨੇ ਮਹਾਨ ਕਹਿਤਾ ਜੀ, ਮਿੱਤਰ ਕਹਿਤਾ ਜੀ? ਪਰ ਹਕੀਕਤ ਦੇ ਵਿੱਚ ਜਿਹੜਾ ਭਾਰਤ ਦਾ ਅਪਮਾਨ ਕੀਤਾ ਜਾ ਰਿਹਾ, ਜਿਹੜਾ ਭਾਰਤੀਆਂ ਦਾ ਅਪਮਾਨ ਕੀਤਾ ਜਾ ਰਿਹਾ, ਉਹਦੇ ਉੱਤੇ ਕਿਉਂ ਨਹੀਂ ਸਾਡਾ ਰਾਸ਼ਟਰਵਾਦ ਜਾਗਦਾ ਹੁਣ? ਕਿਉਂ ਨਹੀਂ ਸਰਕਾਰਾਂ ਦੇ ਵਿੱਚ ਉਹ ਜ਼ਮੀਰ ਜਾਗਦੀ? ਕਿਉਂ ਨਹੀਂ ਸਰਕਾਰਾਂ ਸਵਾਲ ਕਰਦੀਆਂ ਜਿਵੇਂ ਪਾਕਿਸਤਾਨ ਨੂੰ ਕਰ ਸਕਦੀਆਂ, ਜਿਵੇਂ ਕੈਨੇਡਾ ਨੂੰ ਕਰ ਲੈਂਦੀਆਂ, ਉਵੇਂ ਕਰਦੀਆਂ? ਤੁਸੀਂ ਘਟਨਾਕ੍ਰਮ ਦੇਖੋ ਕਿ ਪਹਿਲੇ ਜਹਾਜ਼ ਆਉਣ ਤੋਂ ਬਾਅਦ ਦੇਸ਼ ਦੇ ਵਿੱਚ ਆਵਾਜ਼ ਉੱਠੀ ਕਿ ਭਾਰਤ ਸਰਕਾਰ ਗੱਲ ਤਾਂ ਕਰੇ ਕਿ ਇਸ ਤਰ੍ਹਾਂ ਕਿਉਂ ਹੱਥਕੜੀਆਂ, ਇਸ ਤਰ੍ਹਾਂ ਕਿਉਂ ਬੇੜੀਆਂ, ਇਸ ਤਰ੍ਹਾਂ ਦਾ ਵਿਵਹਾਰ ਕਿਉਂ? ਭਾਰਤ ਸਰਕਾਰ ਨੇ ਦਮ ਭਰਿਆ ਕਿ ਅਸੀਂ ਰਾਬਤਾ ਕਰਾਂਗੇ ਜੀ। ਇਸ ਤੋਂ ਪਹਿਲਾਂ ਕਿ ਰਾਬਤਾ ਹੁੰਦਾ, ਉਹ ਵੀਡੀਓ ਵਾਈਟ ਹਾਊਸ 'ਚੋਂ ਜਾਰੀ ਹੁੰਦੀ ਹੈ, ਜਿਹੜੀ ਵੀਡੀਓ ਦਿਖਾਈ ਗਈ ਕਿ ਦੇਖੋ ਜੀ ਕਿਵੇਂ ਜਹਾਜ਼ ਲੱਦਤਾ, ਕਿਵੇਂ ਭੇਜੇ, ਕਿਵੇਂ ਨਹੀਂ। ਉਸ ਤੋਂ ਬਾਅਦ ਫਿਰ ਭਾਰਤ ਸਰਕਾਰ ਤੱਕ ਪਹੁੰਚ ਹੋਈ ਕਿ ਭਾਈ ਕਰੋ ਕੁਛ, ਤੇ ਭਾਰਤ ਸਰਕਾਰ ਨੇ ਫਿਰ ਦਮ ਭਰਿਆ ਕਿ ਅਸੀਂ ਅਮਰੀਕਾ ਦੇ ਸੰਪਰਕ 'ਚ ਆ, ਸਾਡੀ ਗੱਲਬਾਤ ਚੱਲ ਰਹੀ ਹੈ, ਹੁਣ ਨਹੀਂ ਹੋਏਗਾ ਅਜਿਹਾ। ਆਖਰ ਦੂਸਰਾ ਵੀ, ਤੀਸਰਾ ਵੀ ਜਹਾਜ਼ ਆ ਗਿਆ। ਇਸ ਸਭ ਦੇ ਦਰਮਿਆਨ ਇੱਕ ਹੋਰ ਵੀਡੀਓ ਵਾਈਟ ਹਾਊਸ ਤੋਂ ਫਿਰ ਜਾਰੀ ਹੋਈ, ਕਰੀਬ 41 ਸਕਿੰਟ ਦੀ ਇਹ ਵੀਡੀਓ, ਜਿਹਦੇ ਵਿੱਚ ਬਕਾਇਦਾ ਤੌਰ ਤੇ ਵਾਈਟ ਹਾਊਸ ਤੋਂ ਉਹ ਦਿਖਾਇਆ ਗਿਆ ਕਿ ਭਾਰਤ ਸਣੇ ਹੋਰ ਮੁਲਕਾਂ ਦੇ ਲੋਕ ਵੀ, ਆ ਦੇਖੋ ਜੀ, ਇੱਥੇ ਹੱਥਕੜੀ ਲਾਈ ਹੈ ਜੀ ਉਹਨਾਂ ਨੂੰ, ਆ ਜੀ ਦਿਖਾਈ ਦਿੰਦੇ ਨੇ। ਉਸੇ ਵੀਡੀਓ ਦੇ ਵਿੱਚ ਟਰੰਪ ਤੇ ਐਲਨ ਮਸਕ ਹੋਰੀ ਹੱਸਦੇ ਹੋਏ ਦਿਖਾਈ ਦਿੰਦੇ ਨੇ। ਵੀਡੀਓ ਦੇ ਵਿੱਚ ਰਾਸ਼ਟਰਪਤੀ ਟਰੰਪ ਵੀ ਤੇ ਉਹਨਾਂ ਦੇ ਕਰੀਬੀ ਸਹਿਯੋਗੀ ਉਹਨਾਂ ਦੇ ਐਲਨ ਮਸਕ ਵੀ ਹੱਸਦੇ ਹੋਏ ਦਿਖਾਈ ਦਿੰਦੇ ਨੇ ਤੇ ਹੱਸਦੇ ਹੱਸਦੇ ਮਸਕ ਇਹ ਵੀ ਕਹਿ ਰਹੇ ਨੇ ਕਿ ਮਜ਼ਾ ਆ ਗਿਆ। ਕਿਸ ਗੱਲ ਦਾ ਮਜ਼ਾ ਆ ਗਿਆ ਜਨਾਬ? ਇਹ ਉਹੀ ਐਲਨ ਮਸਕ ਨੇ ਜਿਨ੍ਹਾਂ ਨੇ ਆਪਣੀ ਕਾਰ ਹੁਣ 21 ਲੱਖ ਵਾਲੀ ਕਾਰ ਇੱਥੇ ਆ ਕੇ 36 ਲੱਖ ਦੀ ਵੇਚਣੀ ਆ, ਭਾਰਤ 'ਚ ਵੇਚਣੀ ਆ। ਸੋ ਇਹ ਸਿੱਧੇ ਰੂਪ 'ਚ ਭਾਰਤ ਦਾ ਮਜ਼ਾਕ ਉੱਡਦਾ ਦਿਖ ਰਿਹਾ। ਔਰ ਦੂਸਰਾ, ਚੌਥੀ ਵਾਰ ਜੇ ਆਪਾਂ ਗੱਲ ਕਰੀਏ ਉਸ ਹਵਾਲੇ ਨਾਲ ਕਿ ਹੁਣ ਵਾਇਆ ਪਨਾਮਾ ਡਿਪੋਰਟ ਦੀ ਪ੍ਰਕਿਰਿਆ ਸ਼ੁਰੂ, ਜਿਹਦੇ ਬਾਰੇ ਆਪਾਂ ਵਿਸਤਾਰਤ ਖਬਰ ਇਹਦੇ ਇਸੇ ਪ੍ਰੋਗਰਾਮ ਮਾਧਿਅਮ 'ਚ ਕਰ ਚੁੱਕੇ ਹਾਂ ਕਿ ਜੀ ਹੁਣ ਪਨਾਮਾ ਦੇ ਹੋਟਲਾਂ 'ਚ ਰੱਖਿਆ ਜਾ ਰਿਹਾ, ਉੱਥੋਂ ਫਿਰ ਭੇਜਿਆ ਜਾਏਗਾ। ਉਸ ਪ੍ਰਕਿਰਿਆ ਤਹਿਤ 12 ਭਾਰਤੀ ਹੋਰ ਆਏ ਨੇ। 12 ਭਾਰਤੀ ਭਾਰਤ ਅੱਪੜੇ ਨੇ, ਜਿਨ੍ਹਾਂ ਚੋਂ 4 ਪੰਜਾਬੀ ਨੇ। ਹੁਣ ਉਹਨਾਂ ਨੂੰ ਪਨਾਮਾ ਤੋਂ ਭੇਜਿਆ ਗਿਆ, NGO ਵਗੈਰਾ ਨੇ ਉਹਨਾਂ ਦੀਆਂ ਟਿਕਟਾਂ ਦਾ ਪ੍ਰਬੰਧ ਕਰਕੇ ਦਿੱਤਾ। ਆਪਾਂ ਉਸ ਦਿਨ ਵੀ ਗੱਲ ਕਰ ਰਹੇ ਸੀ ਕਿ ਉਹਨਾਂ ਨੂੰ ਪਤਾ ਹੀ ਨਹੀਂ ਕਦੋਂ ਤੱਕ ਕਿਹਦੀ ਕੈਦ ਰਹਿਣੀ ਹੈ। ਭਾਰਤ ਸਣੇ ਹੋਰਨਾਂ ਮੁਲਕਾਂ ਦੇ ਕੁਝ ਲੋਕ ਪਨਾਮਾ ਦੇ ਹੋਟਲਾਂ 'ਚ ਕੈਦ ਨੇ। ਪਹਿਲਾਂ ਪਨਾਮਾ ਦੇ ਜੰਗਲਾਂ ਰਾਹੀਂ ਅਮਰੀਕਾ 'ਚ ਗਏ, ਉਹ ਜਿਹੜਾ ਗੈਰ ਕਾਨੂੰਨੀ ਤਰੀਕਾ ਸੀ, ਪਰ ਅਮਰੀਕਾ ਦਾ ਕੱਢਣ ਦਾ ਤਰੀਕਾ ਵੀ ਇੱਕ ਤਰ੍ਹਾਂ ਨਾਲ ਮਨੁੱਖੀ ਵਿਵਹਾਰ ਉਹਨਾਂ ਦਾ ਗੈਰ ਕਾਨੂੰਨੀ ਹੈ। ਪਰ ਉਹਦੇ ਬਾਵਜੂਦ ਸਾਡੀ ਸਰਕਾਰ ਬੋਲ ਨਹੀਂ ਸਕਦੀ, ਕੋਲੰਬੀਆ ਵਾਲੇ ਬੋਲਦੇ ਨੇ। ਸੋ ਇਹ ਉਹ ਮੁਲਕ ਦਮ ਰੱਖ ਰਿਹਾ। ਤੇ ਇੱਧਰ ਇੱਥੋਂ ਤੱਕ ਕਿ ਮੈਂ ਦੇਖ ਰਿਹਾ ਸੀਗਾ ਕਿ ਰੂਸ ਔਰ ਚੀਨ ਦੇ ਵੀ 3-3 ਲੱਖ ਤੋਂ ਵੱਧ ਉੱਥੇ ਗੈਰ ਕਾਨੂੰਨੀ ਪ੍ਰਵਾਸੀ ਉੱਥੇ ਨੇ, ਜਿਨ੍ਹਾਂ ਨੂੰ ਤੋਰਿਆ ਜਾ ਰਿਹਾ, ਬਾਹਰ ਕੀਤਾ ਜਾ ਰਿਹਾ। ਪਰ ਤਰੀਕਾ ਸਾਡੇ ਵਾਲਾ ਨਹੀਂ ਹੈ। ਜੋ ਵਿਵਹਾਰ, ਜੋ ਢੰਗ ਤਰੀਕਾ ਭਾਰਤੀਆਂ ਨਾਲ ਅਪਣਾਇਆ ਟਰੰਪ ਨੇ, ਉਹ ਤਰੀਕਾ ਚਾਈਨਾ ਵਾਲਿਆਂ ਨਾਲ ਵੀ ਨਹੀਂ ਹੈ, ਰੂਸ ਵਾਲਿਆਂ ਨਾਲ ਵੀ ਨਹੀਂ ਹੈ। ਤੇ ਕੋਲੰਬੀਆ ਨੇ ਤਾਂ ਆਪਣੇ ਰਾਸ਼ਟਰਪਤੀ ਭੇਜ ਕੇ ਏਅਰਪੋਰਟ ਤੇ ਸਵਾਗਤ ਕੀਤਾ, ਆਪਣੇ ਜਹਾਜ਼ ਭੇਜ ਕੇ ਲਿਆਂਦਾ। ਹੁਣ ਇੱਕ ਪਾਸੇ ਇਹ ਵੀਡੀਓ ਸਾਡੀ ਸਰਕਾਰ ਦੇ ਪਤਾ ਨਹੀਂ ਪਹੁੰਚ ਹੋਈ ਆ ਜਾਂ ਨਹੀਂ ਹੋਈ, ਉਹੀ ਗੱਲਾਂ ਨੇ, ਜੇ ਪਹੁੰਚ ਹੋਈ ਆ ਤਾਂ ਵੀ, ਤੇ ਚੜਾਉਣਾ ਵੀਡੀਓ ਅਪਲੋਡ, ਵਾਈਟ ਹਾਊਸ ਤੋਂ ਵੀਡੀਓ ਅਪਲੋਡ ਹੋਣੀ ਆ ਬਾਰ-ਬਾਰ, ਤੇ ਫਿਰ ਉਹਨਾਂ 'ਚ ਇਹ ਵੀ ਕਹਿੰਦੇ ਸੁਣਨਾ ਕਿ ਮਜ਼ਾ ਆ ਗਿਆ। ਇੱਥੋਂ ਅੰਦਾਜ਼ਾ ਲੱਗਦਾ ਕਿ ਕੀ ਭਾਰਤ ਦਾ ਮਜ਼ਾਕ। ਫਿਰ ਦੂਸਰੇ ਪਾਸੇ ਜਿਹੜੀ ਆਪਾਂ ਉਸ ਖਬਰ ਤੇ ਨਜ਼ਰ ਕਰ ਰਹੇ ਹਾਂ ਕਿ ਬਿਲਕੁਲ ਜੀ, ਅਮਰੀਕਾ ਸਰਕਾਰ ਵੱਲੋਂ 12 ਹੋਰ ਭਾਰਤੀਆਂ ਨੂੰ ਵਾਇਆ ਪਨਾਮਾ ਭਾਰਤ ਭੇਜਿਆ ਗਿਆ। NGO ਨੇ ਟਿਕਟਾਂ ਦੇ ਪ੍ਰਬੰਧ ਕੀਤੇ, ਦਿੱਲੀ ਸਧਾਰਨ ਜਹਾਜ਼ਾਂ ਰਾਹੀਂ ਆਏ ਨੇ। ਹੁਣ ਆਹੀ ਤਰੀਕਾ ਕਿਹਾ ਜਾ ਰਿਹਾ ਸੀ, ਜਿਹੜੇ ਪਹਿਲੇ ਤੁਸੀਂ ਜਹਾਜ਼ ਭੇਜੇ, ਉਹ ਵੀ ਫੌਜੀ ਜਹਾਜ਼ ਭੇਜੇ ਤੇ ਹੱਥਕੜੀਆਂ ਬੜੀਆਂ ਲਾ ਕੇ ਭੇਜੇ, ਇਸ ਤਰ੍ਹਾਂ ਵੀ ਭੇਜਿਆ ਜਾ ਸਕਦਾ।
12 ਭਾਰਤੀਆਂ ਨੂੰ, ਜਿਨ੍ਹਾਂ 'ਚ 4 ਪੰਜਾਬੀ ਸੀ, ਉਹ ਦਿੱਲੀ ਤੋਂ ਉਤਾਰ ਕੇ ਉਹਨਾਂ ਨੂੰ ਅੰਮ੍ਰਿਤਸਰ ਵਾਲੇ ਜਹਾਜ਼ 'ਚ ਬਿਠਾਇਆ ਗਿਆ ਤੇ ਉਹ ਅੰਮ੍ਰਿਤਸਰ ਵਾਲੇ ਏਅਰਪੋਰਟ ਤੇ ਉਤਰੇ ਚਾਰੇ ਆ ਕੇ ਫਿਰ, ਤੇ ਉਹ ਤੋਂ ਬਾਅਦ ਉੱਥੋਂ ਸਥਾਨਕ ਪੁਲਿਸ ਨੇ, ਏਅਰਪੋਰਟ ਅਥਾਰਟੀ ਨੇ ਉਹਨਾਂ ਨੂੰ ਆਪਣੇ ਕੰਟਰੋਲ 'ਚ ਲਿਆ, ਕਾਗਜ਼ੀ ਪੱਤਰੀ ਕਾਰਵਾਈ ਪੂਰੀ ਕਰਕੇ ਸੰਬੰਧਿਤ ਜ਼ਿਲ੍ਹੇ ਦੇ ਥਾਣਿਆਂ ਨਾਲ ਸੰਪਰਕ ਸਾਧਿਆ ਕਿ ਇਹ ਬੱਚੇ ਉਹਨਾਂ ਪਰਿਵਾਰਾਂ ਨੂੰ ਸੌਂਪ ਦਿੱਤੇ ਜਾਣ। ਸੋ ਬਿਲਕੁਲ ਜੀ, ਚਾਰ ਨੌਜਵਾਨ ਨੇ ਜਿਨ੍ਹਾਂ 'ਚ ਜਤਿੰਦਰ ਸਿੰਘ ਹੈ, ਜ਼ਿਲ੍ਹਾ ਪਟਿਆਲਾ ਨਾਲ ਸੰਬੰਧਿਤ ਹੈ, ਮਨਿੰਦਰ ਦੱਤ ਹੈ, ਜਲੰਧਰ ਖੇਤਰ ਨਾਲ ਸੰਬੰਧਿਤ ਹੈ, ਜੁਗਰਾਜ ਸਿੰਘ ਹੈ, ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਹੈ, ਹਰਪ੍ਰੀਤ ਸਿੰਘ ਹੈ, ਇਹ ਵੀ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਹੈ। ਚਾਰ ਨੌਜਵਾਨ ਜਿਹੜੇ 12 ਭਾਰਤੀਆਂ ਦੇ ਵਿੱਚ ਸ਼ਾਮਲ ਸੀਗੇ, ਉਹ ਦਿੱਲੀ ਆਉਂਦੇ ਨੇ ਤੇ ਦਿੱਲੀ ਤੋਂ ਉਹਨਾਂ ਨੂੰ ਪੰਜਾਬ ਇਸ ਤਰ੍ਹਾਂ ਭੇਜਿਆ ਜਾਂਦਾ। ਸੋ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੱਢਣ ਦਾ ਫੈਸਲਾ ਟਰੰਪ ਨੇ ਆਪਣਾ ਫਿਰ ਦੁਹਰਾਇਆ ਕਿ ਸਾਡਾ ਸਹੀ ਫੈਸਲਾ। ਬਿਲਕੁਲ ਜੀ, ਗੈਰ ਕਾਨੂੰਨੀ ਤੌਰ ਦੇ ਉੱਤੇ ਜਿਹੜੇ ਦਾਖਲ ਹੋਏ ਨੇ ਉਹਨਾਂ ਨੂੰ ਕੱਢਣ ਦੇ ਉੱਤੇ ਕੋਈ ਸਵਾਲ ਨਹੀਂ ਹੈ, ਕੱਢਣ ਦੀ ਪ੍ਰਕਿਰਿਆ ਤੇ ਸਵਾਲ ਹੈ। ਬਾਰ-ਬਾਰ ਆਪਾਂ ਇਸ ਪਹਿਲੂ ਤੇ ਗੱਲ ਕਰਦੇ ਹਾਂ ਔਰ ਇੱਕ ਵਾਰ ਫਿਰ ਇਹ ਸਪਸ਼ਟ ਆ ਗਿਆ ਸਾਹਮਣੇ ਕਿ ਹਾਂ, ਇਹ ਤਰੀਕਾ ਜਿਹਦੀ ਤੁਸੀਂ ਫਿਰ ਵੀਡੀਓ ਬਣਾ ਕੇ ਨਸ਼ਰ ਕਰਦੇ ਹੋ ਤੁਸੀਂ। ਚਲੋ, ਇਹ ਤੋਂ ਅਗਲਾ ਪਹਿਲੂ ਵੀ ਟਰੰਪ ਨਾਲ ਜੁੜਿਆ। ਪਿਛਲੇ ਦਿਨੀ ਜਦੋਂ ਇਹ ਖਬਰ ਆਈ ਕਿ ਅਮਰੀਕਾ ਨੇ ਫੰਡ ਬੰਦ ਕਰਤੇ ਜੀ, ਐਲਨ ਮਸਕ ਨੇ ਸ਼ਨੀਵਾਰ ਦਾਅਵਾ ਕੀਤਾ ਤੇ ਫਿਰ ਟਰੰਪ ਨੇ ਕਿਹਾ ਕਿ ਹਾਂ ਜੀ, ਠੀਕ ਹੈ, ਨਰਿੰਦਰ modi ਸਾਡੇ ਮਿੱਤਰ ਨੇ, ਭਾਰਤ ਨਾਲ ਸਾਡੇ ਸੰਬੰਧ ਨੇ, ਪਰ ਇਹ ਪੈਸੇ ਕਿਉਂ, 182 ਕਰੋੜ ਕਿਉਂ ਜਾਂ 1.8 ਕਰੋੜ ਡਾਲਰ ਜਿਹੜੇ ਦਿੱਤੇ ਜਾ ਰਹੇ ਨੇ ਜੀ, ਇਹ ਕਿਉਂ? ਹੁਣ ਇਸ ਪ੍ਰਕਿਰਿਆ ਦੇ ਵਿੱਚ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਚਾਰ ਵਾਰ, ਹੁਣ ਤੱਕ ਚਾਰ ਜਾਂ ਸ਼ਾਇਦ ਪੰਜ ਵਾਰ ਹੋ ਚੁੱਕਿਆ ਕਿ ਟਰੰਪ ਇਸ ਦਾ ਜ਼ਿਕਰ ਆਪਣੇ ਵੱਖ-ਵੱਖ ਪ੍ਰੋਗਰਾਮ 'ਚ ਕਰ ਰਹੇ ਨੇ। ਹੁਣ ਜਿਹੜਾ ਪਹਿਲੂ ਵਾਚਣਯੋਗ ਹੈ, ਜਿਸ ਪਹਿਲੂ ਤੇ ਇੱਥੇ ਚਰਚਾ ਹੋ ਰਹੀ ਸੀ ਕਿ ਜੀ ਦੇਖੋ ਜੀ, ਇਹ ਤਾਂ ਭਾਰਤ ਦੇ ਵਿੱਚ ਵੋਟ ਪ੍ਰਕਿਰਿਆ 'ਚ ਦਖਲ ਸੀ ਜੀ, bjp ਵਾਲੇ ਇਸ ਨੂੰ ਇਸ ਨਜ਼ਰ ਤੋਂ ਲੈ ਸੀ, ਦੇਖੋ ਜੀ ਪਿਛਲੀਆਂ ਸਰਕਾਰਾਂ ਨੇ ਕੀ ਕੁਛ ਲਿਆ। ਹੁਣ ਅਗਲੇ ਕਹਿੰਦੇ ਭਾਈ ਟਰੰਪ ਨੇ ਖੁਦ ਹੀ ਕਿਹਾ ਕਿ ਮੇਰਾ ਮਿੱਤਰ ਕਹਿੰਦਾ ਮੇਰੇ ਤੋਂ ਪਹਿਲਾਂ ਬਾਈਡਨ ਜਿਹੜਾ ਰਾਸ਼ਟਰਪਤੀ ਰਿਹਾ ਅਮਰੀਕਾ ਦਾ, ਕਹਿੰਦਾ ਦੇਸ਼ ਦੇ ਸਾਬਕਾ ਰਾਸ਼ਟਰਪਤੀ ਬਾਈਡਨ ਪ੍ਰਸ਼ਾਸਨ ਨੇ ਕਹਿੰਦਾ ਵੀ ਇਹ ਪੈਸੇ ਭੇਜੇ। ਇਹਨਾਂ ਦਾ ਜੇ ਬਾਈਡਨ ਭੇਜ ਰਿਹਾ ਤਾਂ ਭਾਈ ਉਸ ਸਮੇਂ ਭਾਰਤ ਦੇ ਵਿੱਚ ਕੌਣ ਸੀ ਸਰਕਾਰ? modi ਦੀ। ਇਹਦਾ ਮਤਲਬ ਪਿਛਲੀਆਂ ਸਰਕਾਰਾਂ ਕੋਲ ਵੀ ਜੇ ਆ ਰਿਹਾ ਸੀ ਤਾਂ bjp ਸਰਕਾਰ ਕੋਲ ਵੀ ਆਇਆ, ਜੇ congress ਦੇ ਰਾਜ 'ਚ ਵੀ ਆਇਆ ਤਾਂ bjp ਦੇ ਰਾਜ 'ਚ ਵੀ ਆਇਆ, ਜੇ ਯੂਪੀਏ ਸਰਕਾਰਾਂ ਤਾਂ ਐਨਡੀਏ 'ਚ ਵੀ ਆਇਆ। ਤੇ ਇਹ ਤਰੀਕਾ ਫਿਰ ਗੱਲਾਂ ਲੁਕੋ ਕਿਵੇਂ ਲਓਗੇ ਅਸੀਂ, ਕਿੱਥੇ ਤੱਕ ਬਚ ਲਓਗੇ? ਸੋ ਇਸ ਹਮਾਮ 'ਚ ਸਾਰੇ ਨੰਗੇ ਹੋ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦੇਸ਼ ਦੇ ਸਾਬਕਾ ਬਾਈਡਨ ਪ੍ਰਸ਼ਾਸਨ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਉਸਨੇ ਭਾਰਤ ਨੂੰ ਉਸ ਦੀਆਂ ਚੋਣਾਂ 'ਚ ਮਦਦ ਲਈ 1.8 ਕਰੋੜ ਅਮਰੀਕੀ ਡਾਲਰਾਂ ਦੇ ਫੰਡ ਅਲਾਟ ਕੀਤੇ, ਜਦਕਿ ਇਸ ਦੀ ਲੋੜ ਨਹੀਂ ਹੈ। ਟਰੰਪ ਨੇ ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਵਾਸ਼ਿੰਗਟਨ 'ਚ ਗਵਰਨਰਜ਼ ਵਰਕਿੰਗ ਸੈਸ਼ਨ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਬਾਈਡਨ ਪ੍ਰਸ਼ਾਸਨ ਨੇ VOTING ਵਧਾਉਣ ਲਈ ਭਾਰਤ ਨੂੰ 2.1 ਕਰੋੜ ਡਾਲਰ ਦੇ ਫੰਡ ਅਲਾਟ ਕੀਤੇ ਨੇ। ਅਮਰੀਕੀ ਰਾਸ਼ਟਰਪਤੀ ਵੱਲੋਂ ਯੂਐਸ ਮਾਮਲੇ 'ਚ ਅਜਿਹਾ ਦਾਅਵਾ ਪੰਜਵੀਂ ਵਾਰ ਕੀਤਾ ਗਿਆ, ਪੰਜਵੀਂ ਵਾਰ ਉਹਦਾ ਦਾਅਵਾ।
ਹੁਣ 2.1 ਕਰੋੜ ਡਾਲਰ ਫੰਡ ਅਲਾਟ ਹੋਏ ਨੇ ਤੇ 1.8 ਕਰੋੜ ਡਾਲਰ ਕਹਿੰਦੇ ਜੀ ਬਾਈਡਨ ਦੇ ਸਮੇਂ ਹੋਏ ਨੇ। ਇਹਦਾ ਮਤਲਬ ਇਹ ਕਿਹਦੇ ਰਾਜ 'ਚ ਆਏ ਨੇ ਫਿਰ? ਇਹ ਸਵਾਲ ਖੜਾ ਹੋ ਗਿਆ। ਟਰੰਪ ਨੇ ਬੀਤੇ ਦਿਨੀ ਕੰਜ਼ਰਵੇਟਿਵ ਪੋਲੀਟੀਕਲ ਐਕਸ਼ਨ ਕਾਨਫਰੰਸ 'ਚ ਬੀਤੇ ਦਿਨੀ ਆਪਣੇ ਭਾਸ਼ਣ ਦੌਰਾਨ ਟਿੱਪਣੀ ਕੀਤੀ। ਟਰੰਪ ਨੇ ਪਹਿਲਾਂ ਵੀ ਕਈ ਵਾਰ ਦਾਅਵਾ ਕੀਤਾ ਕਿ ਚੋਣਾਂ 'ਚ ਵੋਟਰਾਂ ਦੀ ਭਾਗੀਦਾਰੀ ਵਧਾਉਣ ਦੇ ਲਈ ਭਾਰਤ ਨੂੰ 2.1 ਕਰੋੜ ਅਮਰੀਕੀ ਡਾਲਰ ਦੀ ਮਦਦ ਦਿੱਤੀ ਗਈ ਅਤੇ ਉਹਨਾਂ ਇਸ ਲਈ ਅਮਰੀਕਾ ਦੀ ਕੌਮਾਂਤਰੀ ਵਿਕਾਸ ਏਜੰਸੀ ਨੂੰ ਨਿਸ਼ਾਨੇ ਤੇ ਲਿਆ। ਟਰੰਪ ਨੇ ਇਸ ਦਾਅਵੇ ਤੋਂ ਬਾਅਦ ਭਾਰਤ 'ਚ ਵਿਵਾਦ ਪੈਦਾ ਹੋ ਗਿਆ ਸੀ। ਇਸ ਮਸਲੇ ਤੇ ਬਹੁਤ ਖੂਬ ਚਰਚਾ ਹੋਈ ਤੇ ਇਸੇ ਪਹਿਲੂ ਨੂੰ ਆਧਾਰ ਬਣਾ ਕੇ ਕਿਹਾ ਗਿਆ ਕਿ ਵੋਟਾਂ 'ਚ ਸਾਡੀ ਮਦਦ ਕਰਦੇ ਆ, ਠੀਕ ਹੈ, ਵੋਟਰ ਪਛਾਣ ਪੱਤਰ ਹੈ, ਚੰਗਾ ਹੋਏਗਾ ਕਿ ਉਹ ਪੁਰਾਣੇ ਬੈਲਟ ਪੇਪਰ ਰਾਹੀਂ ਆ ਜਾਣ। ਕਹਿੰਦੇ ਕਿ ਪੈਸਿਆਂ ਦੀ ਲੋੜ ਕਿਉਂ? ਉਹ ਕਹਿੰਦੇ ਜੀ ਦੁਰਵਰਤੋਂ ਅਸੀਂ ਨਹੀਂ ਦੇ ਸਕਦੇ। ਸੋ ਇਹਦਾ ਮਤਲਬ ਸਾਰੀਆਂ ਸਰਕਾਰਾਂ ਪਿਛਲੀਆਂ ਲੈਂਦੀਆਂ ਰਹੀਆਂ ਤੇ ਇੱਕ ਦੂਜੇ ਤੇ ਪਰਦਾ ਪਾ ਰਹੀਆਂ, ਉਹਨੂੰ ਦੱਸ ਰਹੀ ਹੈ ਜੀ ਉਹਦੇ ਰਾਹੀਂ ਦਖਲ ਆ, ਉਹ ਉਹਦੇ ਰਾਹੀਂ ਦੱਸ ਰਹੀ ਹੈ। ਇਹਦਾ ਮਤਲਬ ਅਮਰੀਕਾ ਦੀ ਦਖਲ ਤਾਂ ਹੈ ਔਰ ਹੁਣ ਵਾਲੀ ਸਰਕਾਰ ਤੱਕ ਹੈ। ਚਲੋ ਜਾਂਦੇ ਜਾਂਦੇ ਯੂਐਸ ਨੇ ਭਾਰਤ 'ਚ 7 ਪ੍ਰੋਜੈਕਟਾਂ ਨੂੰ ਫੰਡਿੰਗ ਕੀਤੀ ਹੈ ਜੀ। ਇਹ ਭਾਰਤ ਦਾ ਹੁਣ ਵਿੱਤ ਮੰਤਰਾਲਾ ਦਮ ਭਰ ਰਿਹਾ। ਭਾਰਤੀ ਚੋਣ ਨੂੰ ਪ੍ਰਭਾਵਿਤ ਕਰਨ ਵਿੱਚ ਯੂਐਸ ਦੀ ਕਥਿਤ ਭੂਮਿਕਾ ਨੂੰ ਲੈ ਕੇ ਚੱਲ ਰਹੇ ਸਿਆਸੀ ਵਿਵਾਦ ਵਿਚਾਲੇ ਵਿੱਤ ਮੰਤਰਾਲੇ ਦੀ ਹਾਲੀਆ ਸਾਲਾਨਾ ਰਿਪੋਰਟ 'ਚ ਖੁਲਾਸਾ ਹੋਇਆ ਕਿ ਏਜੰਸੀ ਨੇ 2023-24 'ਚ $75,000 ਦੀ ਲਾਗਤ ਦੇ 7 ਪ੍ਰੋਜੈਕਟਾਂ 'ਚ ਵਿੱਤੀ ਫੰਡਿੰਗ ਕੀਤੀ ਹੈ। ਸਾਲ 2023-24। ਸੋ ਇੱਥੋਂ ਅੰਦਾਜ਼ਾ ਹੋ ਗਿਆ ਕਿ ਹੁਣ ਜੇ ਪਿਛਲੀਆਂ ਸਰਕਾਰਾਂ ਦੇ ਸਮੇਂ 'ਚ ਆਇਆ ਤਾਂ ਤੁਹਾਡੀ ਰਿਪੋਰਟ ਵੀ ਦੱਸਦੀ ਹੈ ਕਿ ਤੁਹਾਡੇ ਸਮੇਂ ਪੈਸਾ ਆਇਆ। 2023-24 'ਚ $75 ਦੀ ਲਾਗਤ ਤੇ 7 ਪ੍ਰੋਜੈਕਟਾਂ ਨੂੰ ਵਿੱਤੀ ਫੰਡਿੰਗ ਕੀਤੀ ਗਈ। ਵਿੱਤ ਮੰਤਰਾਲੇ ਅਨੁਸਾਰ ਯੂਐਸਏਡ ਵੱਲੋਂ ਭਾਰਤ ਸਰਕਾਰ ਨਾਲ ਭਾਈਵਾਲੀ ਤਹਿਤ ਕੁੱਲ ਲਗਭਗ 75 ਕਰੋੜ ਡਾਲਰ ਦੇ ਬਜਟ ਦੇ 7 ਪ੍ਰੋਜੈਕਟਾਂ ਤੇ ਕੰਮ ਕੀਤਾ ਜਾ ਰਿਹਾ ਹੈ। ਰਿਪੋਰਟ 'ਚ ਕਿਹਾ ਗਿਆ ਕਿ ਵਿੱਤੀ ਸਾਲ 2023-24 ਲਈ ਅਮਰੀਕੀ ਕੌਮਾਂਤਰੀ ਵਿਕਾਸ ਏਜੰਸੀ ਵੱਲੋਂ 7 ਪ੍ਰੋਜੈਕਟਾਂ ਤਹਿਤ 9.7 ਕਰੋੜ ਡਾਲਰ, ਤਕਰੀਬਨ 825 ਕਰੋੜ ਰੁਪਏ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਵਿੱਤ ਮੰਤਰਾਲੇ ਅਧੀਨ ਆਉਂਦੇ ਆਰਥਿਕ ਮਾਮਲਿਆਂ ਦੇ ਵਿਭਾਗ ਨੇ ਰਿਪੋਰਟ 'ਚ 2023-24 'ਚ ਵਿੱਤੀ ਫੰਡਿੰਗ ਵਾਲੇ ਪ੍ਰੋਜੈਕਟਾਂ ਦੇ ਵੇਰਵੇ ਵੀ ਸਾਂਝੇ ਕੀਤੇ ਨੇ। ਰਿਪੋਰਟ 'ਚ ਕਿਹਾ ਗਿਆ ਕਿ VOTING ਵਧਾਉਣ ਲਈ ਕੋਈ ਫੰਡਿੰਗ ਨਹੀਂ ਕੀਤੀ ਗਈ, ਪਰ ਖੇਤੀ ਤੇ ਖੁਰਾਕ ਸੁਰੱਖਿਆ ਪ੍ਰੋਗਰਾਮ, ਜਲ ਸਵੱਛਤਾ, ਅਰੋਗਤਾ, ਨਵਿਆਉਣਯੋਗ ਊਰਜਾ, ਆਫਤ ਪ੍ਰਬੰਧਨ ਤੇ ਸਿਹਤ ਸੰਬੰਧੀ ਪ੍ਰੋਜੈਕਟਾਂ ਲਈ ਫੰਡਿੰਗ ਕੀਤੀ ਗਈ। ਚਲੋ ਜੀ, ਇਹ PTI ਦੇ ਹਵਾਲੇ ਨਾਲ ਰਿਪੋਰਟ ਹੈ ਜਿਹੜੀ ਮੈਂ ਤੁਹਾਡੇ ਸਾਹਮਣੇ ਨਸ਼ਰ ਕਰ ਰਿਹਾ। ਸੋ ਦਾਲ 'ਚ ਕਾਲਾ ਜਾਂ ਦਾਲ ਹੀ ਕਾਲੀ, ਇਹ ਸਵਾਲ ਤਾਂ ਖੜਾ ਹੋਈ ਗਿਆ। ਚਲੋ ਇਹ ਤੋਂ ਅੱਗੇ ਵਧੀਏ ਜਨਾਬ। ਅੱਜ ਪੰਜਾਬ ਦਾ 2 ਰੋਜ਼ਾ ਵਿਧਾਨ ਸਭਾ ਸੈਸ਼ਨ ਤੇ 2 ਰੋਜ਼ਾ ਵਿਧਾਨ ਸਭਾ ਸੈਸ਼ਨ ਹੰਗਾਮੇਦਾਰ। ਹੰਗਾਮਾ ਵਿਧਾਨ ਸਭਾ ਦੇ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਵਿਧਾਨ ਸਭਾ ਦੀ ਇਮਾਰਤ ਦੇ ਬਾਹਰ ਹੀ ਸ਼ੁਰੂ ਹੋ ਜਾਂਦਾ, ਜਦੋਂ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦਮ ਭਰਦੇ ਆ ਕਿ 30 ਛੱਡੋ 32 33 MLA ਸਾਡੇ ਸੰਪਰਕ 'ਚ ਹੈ।
ਕਿਸੇ ਸਮੇਂ ਪ੍ਰਤਾਪ ਬਾਜਵਾ ਇਹ ਦਮ ਭਰਦਿਆਂ ਹੋਏ ਇਹ ਦਿਖਾਉਣਾ ਚਾਹੁੰਦੇ ਸੀ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਸਾਡੇ ਕੰਨੀ ਹੈ, ਤੇ ਉਸ ਸਮੇਂ ਵਿਰੋਧੀ ਧਿਰਾਂ ਜਾਂ ਹੋਰ ਦਲ ਜਾਂ ਖੁਦ ਆਮ ਆਦਮੀ ਪਾਰਟੀ ਜਾਂ bjp ਵਾਲੇ ਇਹ ਕਹਿ ਰਹੇ ਸੀ ਕਿ ਲੈ congress ਸਰਕਾਰ ਕਿਵੇਂ ਬਣਾਊਗੀ ਫਿਰ, ਕੀ ਹੈਗੇ ਨੇ ਤਾਂ ਤੋੜ ਲਓ, ਸਰਕਾਰ ਬਣਾ ਕੇ ਦੇਖ ਲਓ। ਪਰ ਹੁਣ ਪ੍ਰਤਾਪ ਬਾਜਵਾ ਕੀ ਪਲਟ ਰਹੇ ਨੇ ਆਪਣੀ ਗੱਲ ਤੋਂ? ਕਿ ਉਹ ਨਵੇਂ ਦਾਅਵੇ ਕਰ ਰਹੇ ਨੇ ਜਾਂ ਉਹਨਾਂ ਨੂੰ ਸਮਝ ਆ ਗਈ ਕਿ 30 32 ਕਹਿ ਕੇ ਮੈਂ ਕੀ ਸਾਬਤ ਕਰਨਾ ਚਾਹੁੰਦਾ, ਜੇ ਆ ਵੀ ਗਏ ਤਾਂ ਮੈਂ ਸਰਕਾਰ ਕਿਵੇਂ ਬਣਾਊਂਗਾ? ਦੂਸਰੇ ਪਾਸੇ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਜਿਹੜਾ ਪਹਿਲੂ ਵਾਚਣਯੋਗ ਹੈ ਉਹ ਹੈ ਜੀ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਅਗਲੀ ਵਾਰ ਸਾਡੇ ਕੋਲ ਬੁਕਿੰਗ ਕਰਾ ਰਹੇ ਨੇ। ਮਤਲਬ ਪ੍ਰਤਾਪ ਬਾਜਵਾ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਗਲੀ ਵਾਰ ਸਰਕਾਰ ਸਾਡੀ ਆਉਣੀ ਆ ਤੇ ਇਸ ਲਈ ਆਮ ਆਦਮੀ ਪਾਰਟੀ ਦੇ ਜਿਹੜੇ ਮੌਜੂਦਾ ਐਮਐਲਏ ਨੇ ਉਹ ਅਗਲੀ ਵਾਰ congress ਦੀ ਟਿਕਟ ਤੇ ਚੋਣ ਲੜਨਗੇ। ਇੱਕ ਪਾਸੇ ਰਾਣਾ ਗੁਰਜੀਤ ਸਿੰਘ ਹੋਰੀ ਕਿਸਾਨੀ ਮਸਲੇ ਦੇ ਉੱਤੇ ਮੈਦਾਨ 'ਚ ਨਿੱਤ ਰਹੇ ਨੇ। ਉਹਨਾਂ ਨੇ ਮੱਕੀ ਤੇ ਐਮਐਸਪੀ ਦੇਣ ਦੀ ਗੱਲ, ਮਾਲਵੇ 'ਚ ਵੱਡਾ ਰੈਲੀ ਨੂਮਾ ਕਿਸਾਨੀ ਫੰਕਸ਼ਨ ਕਰਨ ਦੇ ਹਵਾਲੇ ਨਾਲ। ਉਧਰ ਮੇਰਾ ਪੰਜਾਬ ਵੀ ਕਿਸਾਨੀ ਮਸਲੇ ਨੂੰ ਕੇਂਦਰਿਤ ਰੱਖਿਆ, ਉਧਰ ਕਿਸਾਨੀ ਧਰਨਾ ਵੀ ਚੱਲ ਰਿਹਾ, ਉਧਰ ਕੇਂਦਰ ਸਰਕਾਰ ਨਾਲ ਗੱਲਬਾਤ ਵੀ ਚੱਲ ਰਹੀ ਹੈ। ਇਹ ਸਾਰੀ ਪ੍ਰਕਿਰਿਆ ਦੇ ਵਿੱਚ ਕਾਂਗਰਸੀ ਲੀਡਰ ਆਪਣੇ ਆਪ ਨੂੰ ਮੁੱਖ ਮੰਤਰੀ ਚਿਹਰਿਆਂ ਵਜੋਂ ਵੀ ਪੇਸ਼ ਕਰ ਰਹੇ ਨੇ। ਉਹਨਾਂ 'ਚ ਪ੍ਰਧਾਨ ਬਣਨ ਦੀ ਦੌੜ ਵੀ ਤੇਜ਼ ਹੋ ਗਈ ਹੈ। rajawarring ਆਪਣੀ ਪ੍ਰਧਾਨਗੀ ਬਚਾ ਕੇ ਰੱਖਣਾ ਚਾਹੁੰਦੇ ਨੇ, partapbajwa ਪ੍ਰਧਾਨਗੀ ਤੱਕ ਹੀ ਮੁੱਖ ਮੰਤਰੀ ਦਾ ਚਿਹਰਾ ਵੀ ਬਣਨਾ ਚਾਹੁੰਦੇ ਨੇ। ਰਾਣਾ ਗੁਰਜੀਤ ਸਿੰਘ ਵੀ ਇਸੇ ਕਤਾਰ 'ਚ ਸ਼ਾਮਲ ਨੇ, ਉਹ ਪ੍ਰਧਾਨਗੀ ਦੌੜ ਤੇ ਨੇ, ਪਤਾ ਕਿ ਜੇ ਪ੍ਰਧਾਨ ਬਣੂਗਾ ਤਾਂ ਮੈਂ ਦਾਅਵੇਦਾਰ ਵੀ ਬਣੂਗਾ। ਇੱਥੋਂ ਤੱਕ ਕਿ ਐਮਪੀ ਹੈ ਨਾ ਸੁਖਜਿੰਦਰ ਰੰਧਾਵਾ ਵੀ ਸਭ ਨੂੰ ਪਤਾ ਦੌੜ 'ਚ ਨੇ, ਤੇ ਮੁਲਾਕਾਤ ਪ੍ਰਗਟ ਸਿੰਘ ਦੀ ਵੀ ਹੋ ਚੁੱਕੀ ਹੈ ਪਾਰਟੀ ਦੇ ਆਗੂ rahulgandhi ਨਾਲ। ਸੋ ਇਸ ਲਈ ਇਹ ਸਾਰੀ ਪ੍ਰਕਿਰਿਆ ਦੇ ਵਿੱਚ partapbajwa ਨੇ ਅੱਜ ਵਿਧਾਨ ਸਭਾ ਦੇ ਇਸ ਦੋ ਰੋਜ਼ਾ ਸੈਸ਼ਨ ਦੇ ਦਰਮਿਆਨ ਸ਼ੁਰੂ ਹੋਣ ਤੋਂ ਪਹਿਲਾਂ ਬੂਹੇ ਤੇ ਖੜ ਕੇ ਇਹ ਦਮ ਭਰਿਆ ਕਿ 32 33 aamadmiparty ਦੇ ਐਮਐਲਏ ਮੇਰੇ ਸੰਪਰਕ 'ਚ ਨੇ, ਤੇ ਜੀ ਇਹ ਜਿਵੇਂ ਦਿਲਜੀਤ ਦੋਸਾਂਝ ਦੇ ਸ਼ੋਆਂ ਦੀ ਐਡਵਾਂਸ ਬੁਕਿੰਗ ਹੁੰਦੀ ਹੈ ਨਾ, ਉਵੇਂ ਟਿਕਟਾਂ ਦੀ ਸਾਡੇ ਕੋਲ ਐਡਵਾਂਸ ਬੁਕਿੰਗ ਕਰ ਰਹੇ ਨੇ ਕਿ ਅਗਲੀ ਵਾਰ ਟਿਕਟ ਸਾਨੂੰ ਤੁਸੀਂ ਦੇ ਦਿਓ ਜੀ। ਹੁਣ ਇਹ ਕੀ ਦਬਾਅ ਦੀ ਰਾਜਨੀਤੀ ਹੈ? ਇਹ ਦਬਾਅ ਵਿਰੋਧੀ ਧਿਰ ਵੱਲੋਂ, ਮਤਲਬ partapbajwa ਵੱਲੋਂ aamadmiparty ਤੇ ਵੀ ਤੇ ਆਪਣੀ ਧਿਰ ਤੇ ਵੀ ਪਾਇਆ ਜਾ ਰਿਹਾ ਕਿ ਮੈਂ ਹੀ ਲੀਡਰਾਂ, ਦੇਖੋ ਮੇਰੇ ਕੋਲ ਇੰਨੇ ਲੀਡਰ ਹੈਗੇ, ਪਹਿਲਾਂ ਹੀ ਇੰਨੀਆਂ ਟਿਕਟਾਂ ਹੈਗੀਆਂ ਮੇਰੇ ਕੋਲ, ਇਹ ਕਹਿਣ ਦੀ ਕੋਸ਼ਿਸ਼ ਹੈ। ਜੋ ਵੀ ਹੋਵੇ, ਪਰ ਜਨਾਬ ਖੇਲਾ ਅੰਦਰ ਵੀ ਹੋਇਆ। ਚਲੋ, ਸਭ ਤੋਂ ਪਹਿਲਾਂ ਸਵਾਲ ਤਾਂ ਇਸ ਮਸਲੇ ਤੇ ਆਇਆ ਕਿ ਭਾਈ ਦੋ ਰੋਜ਼ਾ ਵਿਸ਼ੇਸ਼ ਇਜਲਾਸ ਕਿਸ ਗੱਲ ਲਈ? ਠੀਕ ਹੈ, ਹੋ ਸਕਦਾ ਕਿ ਜਿਹੜਾ ਕੇਂਦਰ ਨੇ ਖੇਤੀ ਖਰੜਾ ਭੇਜਿਆ, ਜਦੋਂ ਤੱਕ ਪ੍ਰੋਗਰਾਮ ਤੁਸੀਂ ਦੇਖੋ ਤਦ ਤੱਕ ਜਾਂ ਸਵੇਰ ਨੂੰ ਕੱਲ੍ਹ ਨੂੰ ਦੂਸਰੇ ਅਗਲੇ ਦਿਨ ਉਸ ਮਸਲੇ ਨੂੰ ਰੱਦ ਕਰਨ ਦਾ ਫੈਸਲਾ ਆ ਜਾਵੇ। ਵੈਸੇ ਚਿੱਠੀ ਪੱਤਰੀ ਤਾਂ ਰੱਦ ਕਰ ਚੁੱਕੇ ਨੇ, ਪਰ ਹਕੀਕਤ 'ਚ ਜਿਹੜਾ ਸੈਸ਼ਨ ਦੇ ਰਾਹੀਂ ਕਾਨੂੰਨੀ ਤੌਰ ਤੇ ਉਹਨੂੰ ਮਾਨਤਾ ਦੇ ਕੇ ਕਿ ਪੂਰੇ punjab ਵੱਲੋਂ ਇਹ ਰੱਦ ਆ, ਉਹ ਪ੍ਰਕਿਰਿਆ ਜੇ ਹੋਣੀ ਹੈ। ਸੋ ਇਸ ਲਈ ਹੋ ਸਕਦਾ ਕਿ ਜੇ ਲੰਮਾ ਚੱਲ ਗਿਆ ਸੈਸ਼ਨ ਤਾਂ ਫਿਰ ਅੱਜ ਵੀ ਹੋ ਸਕਦਾ, ਨਹੀਂ ਕੱਲ੍ਹ ਨੂੰ ਤਾਂ ਤੈਅ ਮੰਨਿਆ ਜਾ ਰਿਹਾ ਕਿ ਹੋ ਸਕਦਾ ਉਹ ਬਿੱਲ ਆ ਜਾਵੇ ਜਾਂ ਕੋਈ ਹੋਰ।
ਪਰ ਵਿਰੋਧੀ ਧਿਰਾਂ ਸਵਾਲ ਕਰ ਰਹੀਆਂ ਜੀ ਕਿ ਦੋ ਰੋਜ਼ਾ ਸੈਸ਼ਨ ਕਿਉਂ, ਕਿਸ ਇਰਾਦੇ ਨਾਲ? ਤੁਸੀਂ ਤਾਂ ਲੰਬੇ ਸੈਸ਼ਨਾਂ ਦੀਆਂ ਗੱਲਾਂ ਕਰਦੇ ਸੀ ਤੇ ਲੰਬੇ ਸੈਸ਼ਨਾਂ ਦੀਆਂ ਗੱਲਾਂ ਕਰਨ ਵਾਲੇ ਸਰਦ ਰੁੱਤ ਇਜਲਾਸ ਦਾ ਸੈਸ਼ਨ ਹੀ ਖਾ ਗਏ, ਸਰਦ ਰੁੱਤ ਇਜਲਾਸ ਹੋਇਆ ਨਹੀਂ। ਇਹ ਮੁੱਖ ਮੁੱਦਾ ਵੀ ਰਿਹਾ। ਤੇ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ, ਆਰਥਿਕ ਸਥਿਤੀ, ਕਿਸਾਨੀ ਮਸਲਾ, ਗੈਂਗਸਟਰਵਾਦ, ਇਹ ਮੁੱਦੇ ਵੀ ਹਾਵੀ ਹੋ ਰਹੇ ਨੇ। ਚਲੋ, ਇਹਦੇ ਨਾਲ ਨਾਲ ਕੁਝ ਸਵਾਲ ਵੀ ਨੇ ਜਿਹੜੇ ਸਰਕਾਰ ਵਾਲੇ ਪਾਸਿਓਂ ਵੀ ਆਏ, ਸਾਹਮਣੇ ਵਾਲੇ ਪਾਸਿਓਂ ਵੀ ਆਏ। ਜਿਵੇਂ ਹਰਮੀਤ ਸਿੰਘ ਪਠਾਨ ਮਾਜਰਾ ਨੇ ਸਵਾਲ ਪੁੱਛਿਆ ਕਿ ਜਨਾਬ, ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਕੀ ਬਿਜਲੀ ਮੁਫਤ ਮਿਲਦੀ ਹੈ? ਸਾਡੇ ਬਿਜਲੀ ਮੰਤਰੀ ਜੀ ਹਰਭਜਨ ਸਿੰਘ ਈਟੀਓ ਕਹਿੰਦੇ ਨਹੀਂ, ਅਸੀਂ ਸਰਕਾਰੀ ਸਕੂਲਾਂ ਨੂੰ ਬਿਜਲੀ ਮੁਫਤ ਨਹੀਂ ਦਿੰਦੇ, ਕਿਉਂਕਿ ਸਕੂਲ ਦੀਆਂ ਇਮਾਰਤਾਂ ਨੇ ਸ਼ਾਇਦ ਵੋਟਾਂ ਪਾਉਣ ਨਹੀਂ ਆਉਣੀਆਂ, ਪਰ ਉਹ ਕਹਿੰਦੇ ਬੱਚੇ ਉੱਥੇ ਗਰੀਬਾਂ ਦੇ ਪੜ੍ਹਦੇ ਨੇ, ਇਹ ਉਹ ਬੱਚੇ ਨੇ ਜਿਨ੍ਹਾਂ ਨੇ ਕੈਨੇਡਾ ਅਮਰੀਕਾ ਨਹੀਂ ਜਾਣਾ, ਜਿਨ੍ਹਾਂ ਨੇ ਪੰਜਾਬ ਸਾਂਭਣਾ। ਇਸ ਲਈ ਕਹਿੰਦੇ ਘੱਟੋ ਘੱਟ ਇਹਨਾਂ ਦੀ ਪੜ੍ਹਾਈ ਦੇ ਹਵਾਲੇ ਨਾਲ ਅਸੀਂ ਉੱਥੇ ਬਿਜਲੀ ਮੁਫਤ ਮਿਲਣੀ ਚਾਹੀਦੀ ਹੈ। ਸੋ ਮੰਤਰੀ ਜੀ ਇਹ ਤੋਂ ਪਹਿਲਾਂ ਕਿ ਜਵਾਬ ਦਿੰਦੇ, ਅਮਨ ਅਰੋੜਾ ਜੀ ਵੀ ਖੜੇ ਹੋ ਗਏ। ਅਮਨ ਅਰੋੜਾ ਕਹਿੰਦੇ ਬਿਲਕੁਲ ਜੀ, ਸਵਾਲ ਬਹੁਤ ਵਾਜਬ ਹੈ, ਅਸੀਂ ਸੋਲਰ ਐਨਰਜੀ ਤੇ ਸਕੂਲਾਂ ਨੂੰ ਕਰ ਰਹੇ ਹਾਂ, 4200 ਸਕੂਲਾਂ ਦੇ ਉੱਤੇ ਸੋਲਰ ਪਲਾਂਟ ਲੱਗ ਗਏ ਨੇ, ਜਦੋਂ ਕਿ 2400 ਸਕੂਲਾਂ ਤੇ ਲੱਗ ਜਾਣੇ ਨੇ। 19,000 ਸਕੂਲਾਂ ਸਮੇਤ 53,000 ਇਮਾਰਤਾਂ ਤੇ ਸੋਲਰ ਐਨਰਜੀ ਤੇ ਬਿਜਲੀ ਪਹੁੰਚਣੀ ਸ਼ੁਰੂ ਹੋ ਗਈ ਹੈ। ਇਸ ਤਰ੍ਹਾਂ ਬਿਜਲੀ ਦਾ ਖਰਚਾ ਘਟ ਜਾਏਗਾ ਤੇ ਸਾਰੀ ਪ੍ਰਕਿਰਿਆ ਨਾਰਮਲ ਹੋ ਜਾਏਗੀ, ਇਹ ਜਵਾਬ ਦਿੱਤਾ ਗਿਆ। ਫਿਰ ਆਇਆ ਜੀ ਆਕਸੀਜਨ ਪਲਾਂਟ। ਕਹਿੰਦੇ ਜੀ ਪੰਜਾਬ 'ਚ ਆਕਸੀਜਨ ਪਲਾਂਟ ਚੱਲ ਰਹੇ ਨੇ? ਕਹਿੰਦੇ ਨਹੀਂ ਜੀ, ਬੰਦ ਪਏ ਨੇ। 41 ਆਕਸੀਜਨ ਪਲਾਂਟ ਬੰਦ ਨੇ। ਕਰੋਨਾ ਕਾਲ ਦੇ ਦੌਰਾਨ ਕੇਂਦਰ ਸਰਕਾਰ ਦੇ ਸਹਿਯੋਗ ਨਾਲ ਆਕਸੀਜਨ ਪਲਾਂਟ ਲੱਗੇ ਸੀਗੇ। ਉਹਨਾਂ ਦੀ ਕੰਡੀਸ਼ਨ ਬਾਰੇ ਜਦੋਂ ਸਵਾਲ ਆਇਆ ਤਾਂ ਸਿਹਤ ਮੰਤਰੀ ਨੇ ਜਵਾਬ ਦਿੱਤਾ ਕਿ ਜੀ ਪਲਾਂਟ ਹਜੇ ਬੰਦ ਨੇ। ਨਾਲ ਹੀ ਦਮ ਜ਼ਰੂਰ ਭਰਿਆ ਕਿ ਹਾਂ ਜੀ, 41 ਪਲਾਂਟ ਨੇ ਜਿਹੜੇ ਉਹ ਤਾਂ ਬੰਦ ਨੇ, ਪਰ ਅਸੀਂ ਟੈਂਡਰ ਲਾ ਰਹੇ ਹਾਂ ਜਲਦੀ ਉਹ ਤੇ ਇਹਨਾਂ ਨੂੰ ਚਾਲੂ ਹੋ ਜਾਣਗੇ ਦੁਬਾਰਾ, ਅਸੀਂ ਨਵੇਂ ਸਿਰੇ ਤੋਂ ਟੈਂਡਰ ਲਾ ਰਹੇ ਹਾਂ ਜੀ। ਚਲੋ, ਉਹ ਕਹਿੰਦੇ ਜੀ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਲੀਡਰ partapbajwa ਨੇ ਉੱਥੇ ਕਹਿੰਦੇ ਜੀ ਇਹ ਵੀ ਸਵਾਲ ਚੱਕਿਆ ਕਿ ਵੀ 75 ਸਾਲ ਦੇ ਵਿੱਚ ਜਿਹੜੇ ਆਪਾਂ ਹਵਾਲਾ ਦੇ ਕੇ ਉੱਠੇ ਹਾਂ ਕਿ ਇਹ ਸਵਾਲ ਵੱਡਾ ਸੀ, ਮੀਡੀਆ ਦੇ ਮੂੰਹ ਦੇ ਉੱਤੇ ਵੀ ਉਹੀ ਸਵਾਲ partapbajwa ਅੰਦਰ ਚੁੱਕਦੇ ਵੀ ਨਜ਼ਰ ਆਏ ਕਿ ਵੀ ਸਰਕਾਰ ਨੇ ਇਹ 75 ਸਾਲਾਂ 'ਚ ਪਹਿਲੀ ਵਾਰ ਹੋ ਰਿਹਾ ਕਿ ਸਰਦ ਰੁੱਤ ਇਜਲਾਸ ਹੀ ਨਹੀਂ ਹੋ ਰਿਹਾ, ਤੇ ਦੋ ਰੋਜ਼ਾ ਇਜਲਾਸ ਕਰਕੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਵਾਲਾ ਸਵਾਲ ਵੀ ਉੱਥੇ ਗੂੰਜਿਆ। ਸੋ ਇਹ ਸਾਰੇ ਸਵਾਲ ਉੱਥੇ ਵੱਡੇ ਹੋ ਕੇ ਗੂੰਜੇ। ਇਹਨਾਂ ਸਵਾਲਾਂ ਦੇ ਦਰਮਿਆਨ ਇੱਕ ਵਾਰ ਫਿਰ ਉਹ ਸਵਾਲ ਵੀ ਚਰਚਾ 'ਚ ਰਿਹਾ, ਬਾਹਰ ਵੀ ਮੀਡੀਆ ਕਰਮੀਆਂ ਰਾਹੀਂ ਵੀ, ਅੰਦਰ ਵੀ ਘੁਸਰ ਮੁਸਰ ਰਾਹੀਂ ਵੀ ਤੇ ਆਵਾਜ਼ਾਂ ਬੁਲੰਦ ਹੋਣ ਰਾਹੀਂ ਵੀ, ਜਿਹੜਾ ਜੀ ਪ੍ਰਸ਼ਾਸਨਿਕ ਸੁਧਾਰ ਵਾਲੇ ਮਹਿਕਮੇ ਦਾ ਸਵਾਲ ਕਿ ਜੀ ਇਹ ਕਿਵੇਂ ਤੁਸੀਂ ਮੰਤਰੀ ਨੂੰ ਲਾਈ ਰੱਖਿਆ 21-22 ਮਹੀਨੇ, ਮਤਲਬ ਲਗਭਗ 3 ਸਾਲ ਤੋਂ ਇੱਕ ਮੰਤਰੀ ਇੱਕ ਵਿਭਾਗ ਦਾ ਉਹ ਮਹਿਕਮੇ ਦਾ ਮੰਤਰੀ ਹੈ ਤੇ ਉਹਦੇ ਕੋਲ ਹੋਂਦ 'ਚ ਉਹ ਮਹਿਕਮਾ ਨਹੀਂ ਹੈਗਾ। ਬਿਲਕੁਲ ਜੀ, ਮੈਂ ਕੁਲਦੀਪ ਧਾਲੀਵਾਲ ਹੋਰਾਂ ਦੀ ਗੱਲ ਕਰ ਰਿਹਾ। ਤੇ ਇਹਦੇ ਹਵਾਲੇ ਨਾਲ ਕਿ ਕਦੋਂ ਖਤਮ ਹੋਇਆ, ਕਿਵੇਂ ਖਤਮ ਹੋਇਆ, ਲੋਕ ਗੌਰ ਕਰੋ। ਬਿਲਕੁਲ ਜੀ, ਇਹ ਖਬਰ ਪੰਜਾਬ ਦੇ ਵਿੱਚ ਖੂਬ ਚਰਚਾ 'ਚ ਹੈ ਔਰ ਸਭ ਦੇ ਮੂੰਹ ਦੇ ਉੱਤੇ ਹੈ ਕਿ ਆਹ ਕੀ ਭਾਈ ਨਵਾਂ ਹੀ ਚੰਨ ਚੜ੍ਹ ਗਿਆ ਕਿ ਪਹਿਲਾਂ ਤਾਂ ਕੁਲਦੀਪ ਧਾਲੀਵਾਲ ਤੁਸੀਂ ਖੇਤੀਬਾੜੀ ਵਾਲਾ, ਉਹ ਪੇਂਡੂ ਵਿਕਾਸ ਤੇ ਪੰਚਾਇਤੀ ਮਹਿਕਮਾ, ਜੰਗਲਾਤ ਮਹਿਕਮਾ, ਉਹ ਮਾਫ ਕਰਨਾ, ਪਸ਼ੂ ਪਾਲਣ ਮਹਿਕਮਾ, ਉਹ ਸਾਰੀ ਲੈ ਲਏ। ਲੈ ਦੇ ਕੇ ਇਕੱਲਾ NRI ਮਹਿਕਮਾ ਸੀ, ਨਾਲ ਇੱਕ ਪ੍ਰਸ਼ਾਸਨਿਕ ਸੁਧਾਰ ਵਾਲਾ ਦਿੱਤਾ। ਤੇ ਹੁਣ ਪ੍ਰਸ਼ਾਸਨਿਕ ਸੁਧਾਰ ਵਾਲਾ ਮਹਿਕਮਾ ਕਹਿੰਦੇ ਹੈ ਹੀ ਨਹੀਂ। ਜਿਹੜਾ ਮਹਿਕਮਾ ਹੋਂਦ 'ਚ ਨਹੀਂ, ਉਹਦਾ ਬੰਦਾ 3 ਸਾਲ ਤੋਂ ਮੰਤਰੀ ਕਿਵੇਂ ਚੱਲਿਆ ਰਿਹਾ ਸੀ? ਕਿਹੜੀਆਂ ਫਾਈਲਾਂ ਚੈੱਕ ਕਰਦਾ ਸੀ, ਕਿਹਦੇ ਦਸਤਖਤ ਕਰਦਾ ਸੀ, ਕਿਹਨੂੰ ਦਿੰਦਾ ਸੀ, ਕਿਹਨੂੰ ਨਹੀਂ ਦਿੰਦਾ ਸੀ, ਕੀ ਕਾਰਵਾਈ ਹੁੰਦੀ ਸੀ, ਉਹਦਾ ਸਟਾਫ ਕਿੱਥੇ ਆ, ਉਹਦੇ ਅਫਸਰ ਅਧਿਕਾਰੀ ਕੌਣ ਨੇ, ਤਨਖਾਹਾਂ ਲੈਂਦੇ ਨੇ ਨਹੀਂ ਲੈਂਦੇ, ਇਹਦਾ ਹਿਸਾਬ ਕਿਤਾਬ। ਤੇ ਹੁਣ ਜਿਹੜੇ ਤੱਥ ਸਾਹਮਣੇ ਆ ਰਹੇ ਨੇ ਉਹ ਕਹਿੰਦੇ ਭਾਈ ਇਹ ਮਹਿਕਮਾ ਤਾਂ ਕੈਪਟਨ ਸਰਕਾਰ ਦੇ ਸਮੇਂ ਹੀ ਖਤਮ ਸੀ, ਪਰ ਅਮਰਿੰਦਰ ਸਿੰਘ ਵੀ ਇਹਦਾ ਮੰਤਰੀ ਬਣਿਆ ਰਿਹਾ, ਚੰਨੀ ਦੇ ਸਮੇਂ ਵਿਜੇਂਦਰ ਸਿੰਗਲਾ ਵੀ ਇਹਦਾ ਮੰਤਰੀ ਰਿਹਾ। ਕਰ ਲਓ ਭਾਈ ਘਿਓ ਨੂੰ ਭਾਂਡਾ। ਮਤਲਬ ਇੱਕ ਮਹਿਕਮਾ ਜਿਹੜਾ ਹੋਂਦ 'ਚ ਨਹੀਂਗਾ ਉਹ ਮੁੱਖ ਮੰਤਰੀ ਵੀ ਚਲਾ ਰਿਹਾ, ਇੱਕ ਮਹਿਕਮਾ ਜਿਹੜਾ ਹੋਂਦ 'ਚ ਨਹੀਂਗਾ ਉਹ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਬਦਲ ਗਏ ਤਾਂ ਨਵੇਂ ਮੁੱਖ ਮੰਤਰੀ ਨੇ ਨਵੇਂ ਹੋਰ ਮੰਤਰੀ ਨੂੰ ਦਿੱਤਾ, ਫਿਰ ਸਰਕਾਰ ਇਹ ਬਦਲ ਗਈ, ਸਰਕਾਰ ਨੇ ਇੱਕ ਮੰਤਰੀ ਨੂੰ ਦਿੱਤਾ, ਪਰ ਮਹਿਕਮਾ ਕਹਿੰਦੇ ਹੋਂਦ 'ਚ ਨਹੀਂ। ਬਿਲਕੁਲ ਜੀ, ਕਹਿੰਦੇ 2018 'ਚ ਸਾਬਕਾ ਮੁੱਖ ਮੰਤਰੀ ਅਮਰਿੰਦਰ ਸਿੰਘ ਦੇ ਕੋਲ ਸੀਗਾ ਇਹ ਮਹਿਕਮਾ, ਫਿਰ ਚੰਨੀ ਸਰਕਾਰ 'ਚ ਵਿਜੇਂਦਰ ਸਿੰਗਲੇ ਕੋਲ ਵੀ ਆਇਆ ਤੇ ਹੁਣ ਇਹ ਕੁਲਦੀਪ ਸਿੰਘ ਧਾਲੀਵਾਲ ਕੋਲ ਸੀ। ਪਰ 2018 'ਚ ਕੈਪਟਨ ਸਰਕਾਰ ਦੇ ਕਾਰਜਕਾਲ ਦੌਰਾਨ ਹੀ ਕਹਿੰਦੇ ਕਿ ਇਹ ਖਤਮ ਹੋ ਗਿਆ ਸੀਗਾ। ਉਹਦੇ ਬਾਵਜੂਦ ਵੀ ਇਹ ਚੱਲੀ ਕਿਵੇਂ ਗਿਆ ਫਿਰ, ਇਹ ਸਵਾਲ ਵੱਡਾ। ਇਹਨੂੰ ਮਰਜ ਕਰ ਲਿਆ ਜੀ, ਦੂਸਰੇ ਮਹਿਕਮਾ ਕੰਮ ਕਰਦਾ ਜੀ, ਉਹ ਪ੍ਰਸ਼ਾਸਨ ਸੁਧਾਰ ਕਰੂਗਾ ਜੀ, ਇਹ ਮੁੱਖ ਮੰਤਰੀ ਸਾਹਿਬ ਕੋਲ ਹੈਗਾ ਜੀ ਆਲਰੇਡੀ ਦੋ ਦੋ, ਮੈਂ ਕਹਿੰਦਾ ਬਹੁਤ ਗੱਲਾਂ ਨੇ, ਪਰ ਇੰਨਾ ਨਲਾਇਕ ਸਿਸਟਮ ਤੁਹਾਡਾ ਕਿਵੇਂ ਹੋ ਸਕਦਾ ਇਹ ਸਵਾਲ ਜ਼ਰੂਰ ਚਰਚਾ ਜਾਈ। ਸੋ ਹੁਣ ਵਿਰੋਧੀ ਧਿਰਾਂ ਵੀ ਇਸ ਮਸਲੇ ਤੇ ਘਿਰ ਰਹੀਆਂ ਨੇ। ਮਈ 2023 ਚ ਧਾਲੀਵਾਲ ਨੂੰ ਇਹ ਵਿਭਾਗ ਮਿਲਿਆ ਸੀਗਾ ਜਦੋਂ ਉਹਨਾਂ ਦੀ ਡਿਮੋਸ਼ਨ ਹੋ ਗਈ ਸੀ, ਤੇ ਹੁਣ ਲੈ ਦੇ ਕੇ ਇਕੱਲਾ NRI ਵਾਲਾ ਮਹਿਕਮਾ ਤੇ NRI ਲਈ ਕਿੰਨਾ ਕੁ ਕੰਮ ਕਰਦੀਆਂ ਸਰਕਾਰਾਂ ਸਭ ਨੂੰ ਪਤਾ। ਚਲੋ ਆਪਾਂ ਕਿਸਾਨੀ ਦੀ ਗੱਲ ਕਰ ਰਹੇ ਸੀ, ਸਰਕਾਰ ਦੀ, ਕੇਂਦਰ ਸਰਕਾਰ ਦੀ, ਕੇਂਦਰ ਸਰਕਾਰ ਦੇ ਮੰਤਰੀ ਦੀ ਆਮਦ ਨਾਲ ਇੱਕ ਵਾਰ ਫਿਰ ਕਿਸਾਨੀ ਮਸਲੇ ਦੇ ਉੱਤੇ ਨਜ਼ਰਸਾਨੀ ਹੋਈ। ਬੈਠਕ ਹੋ ਗਈ, ਪਰ ਬੈਠਕ ਬੇਸਿੱਟਾ ਹੈ। ਕੇਂਦਰ ਤੇ ਕਿਸਾਨਾਂ ਦਰਮਿਆਨ MSP guarantee ਬਾਰੇ ਹੋਈ ਗੱਲਬਾਤ ਦਾ ਕੋਈ ਨਤੀਜਾ ਨਹੀਂ ਨਿਕਲਿਆ। ਕਹਿੰਦੇ ਜੀ ਆਪਸ ਦੇ ਵਿੱਚ ਤਾਲਮੇਲ ਨਹੀਂ ਖਾਂਦੇ ਅੰਕੜੇ, ਜਿਹੜੇ ਅੰਕੜੇ ਦਿੰਦੇ ਨੇ ਉਹ ਨਹੀਂ। ਤੇ ਇੱਧਰ ਕੀ ਕਹਿ ਕੇ ਗਏ ਨੇ ਜੀ ਕਿ ਅਸੀਂ ਜੀ ਖੇਤੀ ਮਾਹਿਰਾਂ ਨਾਲ ਗੱਲ ਕਰਕੇ modi ਸਰਕਾਰ ਫੈਸਲਾ ਲਊਗੀ। ਭਰਾਵੋ, ਸਵਾਮੀਨਾਥਨ ਦੀ ਰਿਪੋਰਟ ਪਈ ਹੈ ਤੁਹਾਡੇ ਕੋਲ, ਉਹ ਤੋਂ ਬਾਅਦ ਖੇਤੀ ਮਾਹਿਰ ਹੋਰ ਕਿਹਦੇ ਨਾਲ ਰਾਏ ਕਰਨੀ ਹੈ? ਉਸ ਰਿਪੋਰਟ ਨੂੰ ਮਾਨਤਾ ਹੈ, ਕਿਸਾਨ ਕਹਿੰਦੇ ਆ ਉਹਦੇ ਹਿਸਾਬ ਨਾਲ ਚੱਲ ਪਓ, ਸਰਕਾਰਾਂ ਉਹਦੇ ਚੋਣ ਮੈਨੀਫੈਸਟੋਆਂ 'ਚ ਤੁਸੀਂ ਵੀ ਉਹਦੇ ਦਮ ਭਰਦੇ ਰਹੇ ਹੋ, ਤੇ ਜੇਕਰ ਸਾਰੀਆਂ ਧਿਰਾਂ ਨੂੰ ਫੈਸਲੇ ਮਨਜ਼ੂਰ ਨੇ ਤਾਂ ਉਹਦੇ ਤੇ ਆ ਜਾਓ ਸਵਾਮੀਨਾਥਨ ਵਾਲੀ ਰਿਪੋਰਟ, ਉਹ ਵੀ ਲਾਗੂ ਨਹੀਂ ਕਰਨੀ। ਹੁਣ ਅਸੀਂ ਖੇਤੀ ਮਾਹਿਰਾਂ ਨਾਲ ਗੱਲ ਕਰਾਂਗੇ। ਖੇਤੀ ਮਾਹਿਰ ਕਿਹੜੇ ਹੋਣਗੇ? ਜਿਹੜੇ ਤੁਹਾਡੀਆਂ ਖੇਤੀ ਨੀਤੀਆਂ ਕੱਢਦੇ ਆ, ਜਿਹਨਾਂ ਨੇ ਤਿੰਨ ਕਾਨੂੰਨ ਕੱਢੇ ਸੀ, ਇਹ ਸਵਾਲ ਖੜਾ। ਪਰ ਇੱਧਰ ਜੀ ਡੱਲੇਵਾਲ ਸਾਹਿਬ ਮੀਟਿੰਗ 'ਚ ਆਏ ਸੀ, ਆਏ ਤਾਂ ਐਂਬੂਲੈਂਸ 'ਚ ਸੀਗੇ, ਪਰ ਫਿਰ ਬੈਠੇ ਰਹੇ, ਬੜੀ ਹਿੰਮਤ ਹੈ ਵੀ। ਇਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵੀ ਤਰ੍ਹਾਂ ਤਰ੍ਹਾਂ ਦੇ ਸਵਾਲ ਹੋ ਰਹੇ ਨੇ, ਤੇ ਮੰਤਰੀ ਸਾਹਿਬ ਨੇ ਹਾਲ ਚਾਲ ਪੁੱਛ ਲਿਆ, ਹੈ ਨਾ, ਗੱਲਬਾਤ ਕਰ ਲਈ ਤੇ ਅਗਲੀ ਮੀਟਿੰਗ ਦੀ ਤਰੀਕ ਦਿੱਤੀ 19 ਮਾਰਚ, ਹੈ ਨਾ। ਤੇ ਹੁਣ ਇਸ ਹਵਾਲੇ ਨਾਲ ਮਤਲਬ ਕਿ ਕਿ ਜੀ ਅਗਲੀ ਬੈਠਕ ਹੋ ਜਾਣੀ ਹੈ, ਇਸ ਲਈ ਅਸੀਂ ਦਿੱਲੀ ਕੂਚ ਦਾ ਫੈਸਲਾ ਟਾਲਦੇ ਹਾਂ। ਚਲੋ ਜੀ, ਇਹ ਕੇਂਦਰ ਡੰਗ ਟਪਾਊ ਕਰ ਰਿਹਾ, ਕੇਂਦਰ ਵਕਤ ਟਪਾਈ ਕਰ ਰਿਹਾ। ਔਰ ਇਸ ਧਰਨੇ 'ਚ, ਸ਼ੰਭੂ ਖਨੌਰੀ ਲੱਗੇ ਧਰਨੇ 'ਚੋਂ ਕੀ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਆਪਣੀ ਰਾਜਨੀਤੀ ਤਲਾਸ਼ ਰਹੀ ਹੈ? ਇਹ ਵੀ ਸਵਾਲ ਵੱਡਾ ਹੁੰਦਾ ਜਾ ਰਿਹਾ ਕਿ ਇਹਨਾਂ ਦੇ ਖਿਲਾਫ ਜਿਹੜਾ ਰੋਸਾ ਲੋਕਾਂ 'ਚ ਪਨਪੇ, ਇਹਨਾਂ ਤੋਂ ਨਿਰਾਸ਼ ਜਿਹੜੇ ਲੋਕ ਹੋਣ, ਜਿਹੜੇ ਧਰਨਿਆਂ ਤੋਂ ਔਖੇ ਲੋਕ ਹੋਣ, ਉਹ bjp ਦੀ ਝੋਲੀ ਪੈ ਜਾਣ। ਕੀ ਇਸ ਨੀਤੀ ਕਾਰਨ ਇਹ ਧਰਨਾ ਲੰਬਾ ਖਿੱਚਣਾ ਚਾਹੁੰਦੀ ਹੈ? ਤੇ ਸਰਕਾਰ ਕੀ ਮਿੱਠੀਆਂ ਗੋਲੀਆਂ ਦੇ ਰਹੀ ਹੈ? ਤੇ ਬਾਰ-ਬਾਰ ਅਸੀਂ ਦਿੱਲੀ ਚੱਲੇ ਜੀ ਤੇ ਦਿੱਲੀ ਵਾਪਸ ਫੈਸਲਾ, ਇਹਦੇ ਕੀ ਅਰਥ ਕੱਢੇ ਜਾ ਰਹੇ? ਉਧਰ ਡੱਲੇਵਾਲ ਦੀ ਸਿਹਤ ਵਾਲਾ ਮਾਮਲਾ ਲਗਾਤਾਰ ਬਣਿਆ ਹੋਇਆ ਤੇ ਸਾਲ ਤੋਂ ਉੱਪਰ ਦਾ ਧਰਨਾ, ਕੀ ਇਹ ਰਿਕਾਰਡ ਟੁੱਟਣ ਦੀ ਕਾਰਵਾਈ ਹੈ? ਜੋ ਵੀ ਹੋਵੇ, ਕੇਂਦਰ ਸਰਕਾਰ ਇਸ ਮਸਲੇ ਤੇ ਉਂਗਲ ਅਜੇ ਵੀ ਧਰਦੀ ਨਜ਼ਰ ਨਹੀਂ ਆ ਰਹੀ। ਚਲੋ, ਰੱਬ ਭਲੀ ਕਰੇ। ਬਹੁਤ ਬਹੁਤ ਸ਼ੁਕਰੀਆ।